ਇਹ ਵਿਆਹ ਵਾਲਾ ਘਰ ਆ, ਜਿਸ ਘਰ ਵਿੱਚ ਅਮਨਦੀਪ ਕੌਰ ਜਿਸ ਧੀ ਦਾ ਵਿਆਹ ਵਾ, ਪਰ ਕੀ ਹਾਲਾਤ ਦੇਖੋ ਘਰ ਦੇ। ਇਹ ਜਿਹੜਾ ਕਮਰਾ ਬਾਜ਼ਾਰ ਦੇ ਨਾਲੋਂ ਪੰਜ ਫੁੱਟ ਨੀਵਾਂ ਵਾ। ਕਿਸ ਤਰ੍ਹਾਂ ਦੇ ਹਾਲਾਤਾਂ ਵਿੱਚ ਇਹ ਪਰਿਵਾਰ ਰਹਿ ਰਿਹਾ, ਘਰ 'ਚ ਅੱਤ ਦੀ ਗਰੀਬੀ ਆ। ਨਹੀਂ ਤੇ ਵਿਆਹ ਵਾਲਾ ਘਰ ਹੋਵੇ ਤੇ ਹਫਤਾ ਦਸ ਦਿਨ ਮਹੀਨਾ ਪਹਿਲੋਂ ਹੀ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ, ਕਲੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਥਾਂ ਥਾਂ ਤੋਂ ਜਿਹੜਾ ਕਿ ਸਜਾਇਆ ਜਾਂਦਾ ਕਮਰੇ, ਘਰ ਜਿਹੜਾ ਕਿ ਸਜਾਇਆ ਜਾਂਦਾ। ਪਰ ਇਸ ਘਰ ਵਿੱਚ ਨਾ ਤੇ ਹਲਵਾਈ ਲੱਗੇ ਨੇ, ਨਾ ਹੀ ਕੋਈ ਲੜੀਆਂ ਲੱਗੀਆਂ ਨੇ ਤੇ ਨਾ ਹੀ ਵਿਆਹ ਵਾਲਾ ਘਰ ਲੱਗ ਰਿਹਾ। ਧੀ ਦਾ ਆਨੰਦ ਕਾਜ ਰੱਖਤਾ ਤੇਈ ਸਤੰਬਰ ਨੂੰ। ਧੀ ਅਮਨਦੀਪ ਕੌਰ, ਤੁਸੀਂ ਦੇਖ ਸਕਦੇ ਹੋ, ਬੜੀਆਂ ਲਾਡਾਂ ਨਾਲ ਜਿਹੜੀ ਕਿ ਧੀਆਂ ਪਾਲੀਆਂ ਜਾਂਦੀਆਂ ਨੇ। ਭੈਣੇ, ਘਰੇ ਵਿਆਹ ਧਰਿਆ ਧੀ ਦਾ, ਪਰ ਘਰ 'ਚ ਕੋਈ ਤਿਆਰੀ ਨਹੀਂ ਕੀਤੀ। ਘਰ ਦੇ ਹਾਲਾਤ ਬੜੇ ਨਾਜ਼ੁਕ ਨੇ।
ਗਰੀਬੀ ਆ, ਦਿਹਾੜੀਆਂ ਨਾਲ ਕੁਛ ਬਣਦਾ ਨਹੀਂ ਜੀ। ਦਿਹਾੜੀ ਦੱਪਾ ਕਦੀ ਮਿਲ ਗਈ, ਕਦੀ ਨਾ ਮਿਲ ਗਈ।
ਤੇ ਭੈਣੇ, ਗੱਲ ਕਰੀਏ, ਹਮੇਸ਼ਾ ਕਹਿੰਦੇ ਵੀ ਜਦੋਂ ਕਿਤੇ ਵਰੀ ਦੀ ਗੱਲ ਆਉਂਦੀ ਆ ਧੀ ਦੇ ਸੂਟਾਂ ਦੀ, ਤੇ ਘੱਟੋ ਘੱਟ ਚਾਰ ਪੰਜ ਸੂਟ ਤੇ ਹੁੰਦੇ ਨੇ। ਤੁਸੀਂ ਇੱਕ ਸੂਟ ਲੈ ਕੇ ਆਏ ਹੋ, ਸੋਚਿਆ ਨਹੀਂ ਵੀ ਹੋਰ ਸੂਟ ਲਿਆਤੇ ਯਾਰ, ਚਾਰ ਪੰਜ ਸੂਟ ਤੇ ਹੁੰਦੇ ਵਰੀ ਦੇ?
ਇੱਦਾਂ ਹੀ ਆ ਕਿ ਹੁਣ ਇਹੋ ਸੋਚਦੇ ਆ ਵੀ ਕੋਈ ਇਹਦੇ ਵੀ ਕੰਨ ਕੱਜਾਂਗੇ, ਪਰ ਨਹੀਂ ਜੀ, ਕੁਛ ਨਹੀਂ ਜੀ।
ਪਰ ਹਰ ਇੱਕ ਧੀਆਂ ਦੇ ਸੁਪਨੇ ਹੁੰਦੇ ਨੇ, ਹਰ ਇੱਕ ਧੀਆਂ ਦੇ ਚਾਅ ਹੁੰਦੇ ਨੇ। ਅਮਨਦੀਪ ਦੇ ਕੋਈ ਚਾਅ ਹੋਣਗੇ, ਕੀ ਇਹ ਚਾਅ ਤੁਹਾਡੇ ਦਰਸ਼ਕਾਂ ਨੂੰ ਸਾਂਝਾ ਕਰੋ।
ਚਾਅ ਮੇਰੇ ਇਹੀ ਕਿ ਵਧੀਆ ਤਰੀਕੇ ਨਾਲ ਹੁੰਦਾ, ਜਿੱਦਾਂ ਸਾਰਿਆਂ ਦੇ ਹੁੰਦੇ ਵਧੀਆ ਤਰੀਕੇ ਨਾਲ।
ਤੇ ਤਿੰਨ ਧੀਆਂ, ਦੋ ਧੀਆਂ ਵਿਆਹ ਤੀਆਂ ਰਿਸ਼ਤੇਦਾਰਾਂ ਨੇ, ਇੱਕ ਧੀ ਰਹਿ ਗਈ ਅਮਨਦੀਪ, ਜਿਹਦਾ ਵਿਆਹ ਹਫ਼ਤੇ ਤੱਕ ਨੂੰ। ਕਿਸ ਤਰ੍ਹਾਂ ਤਿਆਰੀ ਕਰੋਗੇ ਸਾਰੀ?
ਤਿਆਰੀ ਇੱਦਾਂ ਹੀ ਆ, ਹਾਲੇ ਪੈਸਾ ਧੇਲਾ ਨਹੀਂ ਕੋਈ, ਤਿਆਰੀ ਕਾਹਦੀ ਕਰਨੀ ਜੀ।
ਕਹਿੰਦੇ ਧੀ ਦਾ ਦਾਨ, ਕੰਨਿਆ ਦਾਨ ਮਹਾਂਦਾਨ ਮੰਨਿਆ ਜਾਂਦਾ ਤੇ ਲੋਕ ਬੜੇ ਵੱਧ ਚੜ੍ਹ ਕੇ ਅੱਗੇ ਮਦਦ ਵੀ ਕਰਦੇ ਨੇ। ਅੱਜ ਇਸ ਧੀ ਦਾ ਵੀ ਆਨੰਦ ਕਾਰਜ ਆ ਭਾਈ, ਇਸ ਤੋਂ ਹਫ਼ਤਾ ਬਾਅਦ ਜ਼ਰੂਰ ਸਾਥ ਦਿਓ। ਤੁਸੀਂ ਦੇਖਿਆ ਮਾਂ ਦੇ ਅੱਖਾਂ ਵਿੱਚੋਂ ਅੱਥਰੂ ਆ ਗਏ ਨੇ। ਸਾਡੀ ਮਜਬੂਰੀ ਹੋ ਜਾਂਦੀ ਵੀਡੀਓ ਬਣਾਉਣੀ, ਨਹੀਂ ਤਾਂ ਸਾਡਾ ਜੀਅ ਨਹੀਂ ਕਰਦਾ, ਕਿਉਂ ਅਸੀਂ ਦੇਖਿਆ ਬੜੇ ਲੋਕ ਥੱਲੇ ਕਮੈਂਟ ਵੀ ਕਰਦੇ ਨੇ ਕਿ ਤੁਸੀਂ ਯਾਰ ਗਰੀਬਾਂ ਦਾ ਮਜ਼ਾਕ ਉਡਾਉਂਦੇ ਹੋ, ਤੁਸੀਂ ਗਰੀਬਾਂ ਦੀ ਇਸ ਤਰ੍ਹਾਂ ਵੀਡੀਓ ਬਣਾ ਬਣਾ ਕੇ ਪਾਉਂਦੇ ਹੋ। ਸਾਡੀ ਮਜਬੂਰੀ ਹੋ ਜਾਂਦੀ ਹੈ ਜਦੋਂ ਸਾਨੂੰ ਪਰਿਵਾਰ ਬੁਲਾਉਂਦਾ, ਸਾਡੇ ਕੋਲ ਨਾ ਨਹੀਂ ਹੁੰਦੀ। ਕੀ ਕਹਿਣਾ ਚਾਹੋਗੇ ਜੇ ਲੋਕਾਂ ਨੂੰ ਵੀ?
ਹਾਂਜੀ, ਇਹ ਤਾਂ ਵੇਖੋ ਜੇ ਉਹਨਾਂ ਦੀ ਗਰੀਬੀ ਆ ਤਾਂ ਉਹਨਾਂ ਨੇ ਗਰੀਬੀ ਦਾ ਕਰਕੇ ਹੀ ਅੱਗੇ ਆਏ ਆ, ਨਹੀਂ ਤਾਂ ਜੀਅ ਤਾਂ ਕਿਸੇ ਦਾ ਵੀ ਨਹੀਂ ਕਰਦਾ ਕਿ ਅਸੀਂ ਵੀ ਥਾਂ ਥਾਂ 'ਤੇ ਆਪਣਾ ਮਜ਼ਾਕ ਹੀ ਉਡਾਉਂਦੇ ਲੋਕ, ਕਿਉਂਕਿ ਗਰੀਬੀ ਦਾ ਕਦੀ ਵੀ ਕਿਸੇ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਉਹ ਪਰਮਾਤਮਾ ਵੱਲ ਹਰ ਵਕਤ ਧਿਆਨ ਰੱਖਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਬਟਾਲਾ ਦੇ ਨੇੜੇ ਪਿੰਡ ਰਸੂਲਪੁਰ ਦੀਆਂ, ਜਿਹੜਾ ਕਿ ਪੰਜ ਗਰਾਈਆਂ ਦੇ ਬਿਲਕੁਲ ਲਾਗੇ ਪਿੰਡ ਆ ਰਸੂਲਪੁਰ, ਤੇ ਉਸ ਧੀ ਦਾ ਆਨੰਦ ਕਾਰਜ ਆ ਤੇਈ ਤਰੀਕ ਨੂੰ, ਤੇਈ ਸਤੰਬਰ ਨੂੰ। ਅੱਜ ਤੋਂ ਪੰਜ ਸੱਤ ਦਿਨ ਰਹਿ ਗਏ ਨੇ, ਪਰ ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਇਹ ਵਿਆਹ ਵਾਲਾ ਘਰ ਆ, ਜਿਸ ਘਰ ਵਿੱਚ ਅਮਨਦੀਪ ਕੌਰ ਜਿਸ ਧੀ ਦਾ ਵਿਆਹ ਵਾ, ਪਰ ਕੀ ਹਾਲਾਤ ਦੇਖੋ ਘਰ ਦੇ। ਨਾ ਤੇ ਵਿਆਹ ਵਾਲਾ ਘਰ ਲੱਗ ਰਿਹਾ ਤੇ ਨਾ ਹੀ ਕੋਈ ਇਸ ਘਰ ਵਿੱਚ ਤਿਆਰੀ ਆ। ਘਰ 'ਚ ਗਰੀਬੀ ਆ। ਘਰ ਦੇ ਹਾਲਾਤ ਤੁਸੀਂ ਦੇਖ ਲਓ ਕੀ ਹਾਲਾਤ ਨੇ। ਪਿਤਾ ਜਿਹੜਾ ਉਹ ਦਿਹਾੜੀ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦਾ। ਤਿੰਨ ਧੀਆਂ ਜਿਹੜੇ ਕਿ ਪਹਿਲੋਂ ਵਿਆਹੀਆਂ ਨੇ ਤੇ ਦੋ ਧੀਆਂ ਪਹਿਲੋਂ ਵਿਆਹੀਆਂ ਨੇ, ਤੀਸਰੀ ਧੀ ਦਾ ਜਿਹੜਾ ਕਿ ਆਨੰਦ ਕਾਰਜ ਆ, ਜਿਸ ਦਾ ਨਾਂ ਅਮਨ ਆ। ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਕਮਰਾ ਬਾਜ਼ਾਰ ਦੇ ਨਾਲੋਂ ਪੰਜ ਫੁੱਟ ਨੀਵਾਂ ਵਾ। ਕਿਸ ਤਰ੍ਹਾਂ ਦੇ ਹਾਲਾਤਾਂ ਵਿੱਚ ਇਹ ਪਰਿਵਾਰ ਰਹਿ ਰਿਹਾ, ਘਰ 'ਚ ਅੱਤ ਦੀ ਗਰੀਬੀ ਆ, ਪਰ ਧੀ ਦਾ ਆਨੰਦ ਕਾਰਜ ਰੱਖ ਲਿਆ ਤੇ ਪਰਿਵਾਰ ਕੋਲ ਪੈਸੇ ਨਹੀਂ ਆ ਵੀ ਧੀ ਦਾ ਆਨੰਦ ਕਾਰਜ ਕਿੱਦਾਂ ਕਰਾਂਗੇ। ਬਰਾਤ ਆਉਣੀ ਆ ਤੇਈ ਸਤੰਬਰ ਨੂੰ, ਕਿਸ ਤਰ੍ਹਾਂ ਬਰਾਤੀਆਂ ਦਾ ਸਵਾਗਤ ਕਰਾਂਗੇ? ਰੋਟੀ ਪਾਣੀ ਤੱਕ ਦਾ ਇੰਤਜ਼ਾਮ ਨਹੀਂ ਹੈਗਾ। ਤੁਸੀਂ ਘਰ ਦੇ ਹਾਲਾਤ ਦੇਖ ਲਓ, ਨਹੀਂ ਤੇ ਵਿਆਹ ਵਾਲਾ ਘਰ ਹੋਵੇ ਤੇ ਹਫਤਾ ਦਸ ਦਿਨ ਮਹੀਨਾ ਪਹਿਲੋਂ ਹੀ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ, ਕਲੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਥਾਂ ਥਾਂ ਤੋਂ ਜਿਹੜਾ ਕਿ ਸਜਾਇਆ ਜਾਂਦਾ ਕਮਰੇ, ਘਰ ਜਿਹੜਾ ਕਿ ਸਜਾਇਆ ਜਾਂਦਾ। ਪਰ ਇਸ ਘਰ ਵਿੱਚ ਨਾ ਤੇ ਹਲਵਾਈ ਲੱਗੇ ਨੇ, ਨਾ ਹੀ ਕੋਈ ਲੜੀਆਂ ਲੱਗੀਆਂ ਨੇ ਤੇ ਨਾ ਹੀ ਵਿਆਹ ਵਾਲਾ ਘਰ ਲੱਗ ਰਿਹਾ, ਕਿਉਂਕਿ ਬਾਬੁਲ ਦੀ ਮਜਬੂਰੀ ਆ। ਉਹ ਜਿਹੜਾ ਪਿਤਾ ਵਾ ਉਹ ਦਿਹਾੜੀ ਕਰਕੇ ਆਪਣੇ ਪਰਿਵਾਰ ਦਾ ਮਸਾਂ ਹੀ ਜਿਹੜਾ ਕਿ ਡੰਗ ਗੁਜ਼ਾਰਾ ਜਿਹੜਾ ਕਰ ਰਿਹਾ। ਤੁਸੀਂ ਹਾਲਾਤ ਦੇਖ ਲਓ ਵੀ ਇਹ ਕਮਰਾ ਵਾ ਜਿਹੜਾ ਕਿ ਸੜਕ ਦੇ ਨਾਲੋਂ ਪੰਜ ਸੱਤ ਫੁੱਟ ਜਿਹੜਾ ਨੀਵਾਂ। ਜਦੋਂ ਕਿਤੇ ਮੀਂਹ ਆਉਂਦਾ ਤੇ ਸਾਰਾ ਪਰਿਵਾਰ ਜਿਹੜਾ ਕਿ ਰਾਤ ਜਾਗ ਕੇ ਲੰਘਾਉਂਦਾ ਤੇ ਪਤਾ ਨਹੀਂ ਕਿਹੜੇ ਵਾਲੇ ਹਾਲਾਤ ਜਿਹੜੇ ਇਸ ਤਰ੍ਹਾਂ ਦੇ ਨੇ ਵੀ ਛੱਤ ਵੀ ਜਿਹੜੀ ਇਹਨਾਂ ਦੀ ਡਿੱਗ ਸਕਦੀ ਆ, ਇਸ ਤਰ੍ਹਾਂ ਦੇ ਹਾਲਾਤ ਨੇ। ਅੰਦਰ ਦੀਆਂ ਤੁਹਾਨੂੰ ਤਸਵੀਰਾਂ ਵੀ ਸਾਂਝੀ ਕਰਾਂਗੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਬਟਾਲਾ ਦੇ ਨੇੜੇ ਪਿੰਡ ਰਸੂਲਪੁਰ ਦੀਆਂ। ਕੱਲੀ ਕੱਲੀ ਤਸਵੀਰ ਤੁਹਾਨੂੰ ਸਾਂਝੀ ਕਰਾਂਗੇ ਪਰਿਵਾਰ ਦੀ, ਕੀ ਹਾਲਾਤ ਹੋ ਗਏ ਨੇ ਪਰਿਵਾਰ ਦੇ। ਧੀ ਦਾ ਆਨੰਦ ਕਾਰਜ ਰੱਖਤਾ ਤੇਈ ਸਤੰਬਰ ਨੂੰ। ਧੀ ਅਮਨਦੀਪ ਕੌਰ ਤੁਸੀਂ ਦੇਖ ਸਕਦੇ ਹੋ, ਬੜੀਆਂ ਲਾਡਾਂ ਨਾਲ ਜਿਹੜੇ ਕਿ ਧੀਆਂ ਪਾਲੀਆਂ ਜਾਂਦੀਆਂ ਨੇ, ਵੱਡਿਆ ਕੀਤਾ ਜਾਂਦਾ। ਇੱਕ ਚਾਅ ਹੁੰਦਾ ਬਾਪ ਦਾ ਵੀ ਧੀ ਦਾ ਆਨੰਦ ਕਾਰਜ ਕਰੀਏ ਤੇ ਧੀ ਆਪਣੇ ਸਹੁਰੇ ਘਰ ਜਾਵੇ, ਪਰ ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਨੇ। ਇੱਕੋ ਕਮਰਾ ਜਿਹੜਾ ਥਾਂ ਥਾਂ 'ਤੇ ਚੋਂਦਾ ਤੇ ਇੰਨਾ ਕੁ ਨੀਵਾਂ ਕਿ ਪਤਾ ਨਹੀਂ ਬਰਸਾਤ ਆਉਣ ਲੱਗਿਆ ਇਹ ਜਿਹੜਾ ਕਮਰਾ ਕਿਹੜੇ ਵੇਲੇ ਜਿਹੜਾ ਪਾਣੀ ਆ ਅੰਦਰ ਆ ਜਾਵੇ। ਭੈਣੇ ਘਰੇ ਵਿਆਹ ਧਰ ਲਿਆ ਧੀ ਦਾ, ਪਰ ਘਰ 'ਚ ਕੋਈ ਤਿਆਰੀ ਨਹੀਂ ਕੀਤੀ। ਘਰ ਦੇ ਹਾਲਾਤ ਬੜੇ ਨਾਜ਼ੁਕ ਨੇ। ਕੀ ਕਾਰਨ ਕੀ ਗਰੀਬੀ ਦਾ?
ਪੈਸੇ ਹੈ ਨਹੀਂ, ਪੈਸੇ ਹੈ ਨਹੀਂ, ਗਰੀਬੀ ਆ, ਦਿਹਾੜੀਆਂ ਨਾਲ ਕੁਛ ਬਣਦਾ ਨਹੀਂ ਜੀ।
ਦਿਹਾੜੀ ਦੱਪਾ ਕਦੀ ਮਿਲ ਗਈ, ਕਦੀ ਨਾ ਮਿਲ ਗਈ।
ਤੇ ਮੈਨੂੰ ਇਹ ਦੱਸੋ ਵੀ ਹਾਲਾਤ ਜਿਹੜੇ ਤੁਹਾਡੇ ਨੇ ਸ਼ੁਰੂ ਤੋਂ ਇਸੇ ਤਰ੍ਹਾਂ ਦੇ ਕਿ ਜਾਂ ਇਹ ਬਾਅਦ 'ਚ ਹੋ ਗਏ ਨੇ? ਕਿਉਂ ਨਹੀਂ ਤੁਹਾਡੀ ਗਰੀਬੀ ਨਿਕਲ ਸਕੀ ਅੱਜ ਤੱਕ? ਸਰਦਾਰ ਜੀ ਕੰਮ ਕਰਦੇ ਨੇ, ਦਿਹਾੜੀ ਕਰਦੇ ਨੇ, ਰੋਜੀ ਰੋਟੀ ਵਾਸਤੇ ਘਰੇ ਪੈਸੇ ਲਾਉਂਦੇ ਨੇ, ਪਰਿਵਾਰ 'ਚ ਰੋਜੀ ਰੋਟੀ ਚੱਲਦੀ ਆ, ਪਰ ਘਰ ਦੇ ਹਾਲਾਤ ਕਿਉਂ ਨਹੀਂ ਸੁਧਰੇ ਅੱਜ ਤੱਕ?
ਕਰ ਦਿਹਾੜੀ ਦੱਪਾ ਹੀ ਆ ਫਿਰ, ਨਹੀਂ ਨੌਕਰੀਆਂ ਕੌਣ ਨਹੀਂ ਮਿਲੀਆਂ ਇਹਨਾਂ ਨੂੰ।
ਹੂੰ।
ਦਿਹਾੜੀ ਦੱਪਾ ਹੀ ਕਰਦੇ ਰਹੇ, ਫਿਰ ਦਿਹਾੜੀ ਤੇ ਕਰਨੀ ਸੀ ਨਾ, ਰੋਟੀ ਤੇ ਖਾਣੀ ਸੀ। ਦਿਹਾੜੀ ਦੱਪਾ ਹੀ।
ਤੇ ਮੈਨੂੰ ਇਹ ਦੱਸੋ ਵੀ ਪਰਿਵਾਰ ਵਿੱਚ ਕੌਣ ਕੌਣ ਆ, ਕਿੰਨੇ ਜੀਅ ਆ ਪਰਿਵਾਰ ਵਿੱਚ ਤੇ ਕਿੰਨੇ ਜੀਅ ਖਾਣ ਵਾਲੇ ਨੇ ਤੇ ਕਿੰਨੇ ਜੀਅ ਕਮਾਉਣ ਵਾਲੇ ਨੇ ਘਰ 'ਚ?
ਤਿੰਨ ਤਿੰਨ ਬੇਟੀਆਂ ਜੀ।
ਹੂੰ। ਤੇ ਜਿਹੜੀਆਂ ਦੋ ਬੇਟੀਆਂ ਨੇ ਉਹ ਕਿੱਥੇ ਵਿਆਹੀਆਂ ਨੇ ਤੇ ਉਹ ਜਿਹੜੀਆਂ ਬੇਟੇ ਨੂੰ ਵਿਆਹੀਆਂ ਸੀ ਉਹਨਾਂ ਨੂੰ ਵੀ ਇਸ ਦਾ ਕਰਜ਼ਾ ਚੁੱਕ ਕੇ ਵਿਆਹੁਣਾ ਪਿਆ ਜਾਂ ਕੀ ਮਾੜੇ ਹਾਲਾਤ ਚੰਗੇ ਹਾਲਾਤਾਂ ਵਿਆਹ ਦੀਆਂ ਦੀਆਂ?
ਹਾਂਜੀ, ਉਹ ਵੀ ਇਸ ਤਰ੍ਹਾਂ ਭੈਣ ਭਰਾਵਾਂ ਨੇ ਵਿਆਹੀਆਂ ਸੀ ਕਿੱਧਰ ਰਲ ਮਿਲ ਕੇ। ਹੁਣ ਭੈਣ ਭਰਾ ਹੁਣ ਤੁਹਾਨੂੰ ਪਤਾ ਦੋ ਦੇ ਵਿਆਹੀਆਂ, ਹੁਣ ਕਿੰਨਾ ਕੁ ਸਾਥ ਦੇਈ ਜਾਣ। ਉਹਨਾਂ ਨੂੰ ਤਾਂ ਵੀ ਘਰਾਂ ਵਰਗੇ ਘਰ ਵਾ, ਕੋਈ ਪੰਜ ਸੌ ਦੇ ਦੂ, ਕੋਈ ਸੌ ਦੇ ਦੂ, ਕੋਈ ਸੂਟ ਦੇ ਦੂ, ਹੋਰ ਉਹਨਾਂ ਨੂੰ ਦਿੰਦਾ ਹੀ। ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਅੱਜ ਮਾਂ ਬੇਬਸ ਹੋ ਗਈ ਆ, ਕਿਉਂਕਿ ਉਹਦੀ ਤੇ ਮਾਂ ਨੂੰ ਬਹੁਤ ਚਾਅ ਹੁੰਦਾ ਆਪਣੀ ਧੀ ਦਾ ਵੀ ਆਪਣੀ ਧੀ ਨੂੰ ਵਧੀਆ ਵਿਆਹ ਕਰੀਏ, ਧੀ ਨੂੰ ਡੋਲੀ ਵਿੱਚ ਬਿਠਾਈਏ ਤੇ ਪਰੀਆਂ ਵਾਂਗ ਧੀ ਲੱਗੇ। ਪਰ ਘਰ ਦੇ ਹਾਲਾਤ ਇੰਨੇ ਕੁ ਨਾਜ਼ੁਕ ਨੇ ਵੀ ਦੋ ਵਕਤ ਦੀ ਰੋਟੀ ਖਾਣ ਨੂੰ ਜਿਹੜਾ ਇਹ ਪਰਿਵਾਰ ਅਸਮਰਥ ਆ। ਪਿਤਾ ਜਿਹੜਾ ਬਜ਼ੁਰਗ ਹੋ ਚੁੱਕਿਆ, ਪਿਤਾ ਬਜ਼ੁਰਗ ਹੋ ਚੁੱਕਿਆ, ਹੁਣ ਤੇ ਦਿਹਾੜੀ ਵੀ ਨਹੀਂ ਕਹਿੰਦੇ ਕੋਈ ਦਿੰਦੇ ਇਹਨਾਂ ਨੂੰ, ਇਸ ਤਰ੍ਹਾਂ ਦੇ ਹਾਲਾਤ ਹੋ ਗਏ ਨੇ। ਘਰ 'ਚ ਇਕੱਲਾ ਕਮਾਉਣ ਵਾਲਾ, ਦੋ ਧੀਆਂ ਦੇ ਵਿਆਹ ਕੀਤੇ ਨੇ, ਰਿਸ਼ਤੇਦਾਰਾਂ ਨੇ ਫੜ ਫੜਾ ਕੇ ਵਿਆਹ ਕੀਤੇ ਨੇ ਤੇ ਇਸ ਤਰ੍ਹਾਂ ਦੇ ਹਾਲਾਤ ਨੇ। ਪਰ ਹੁਣ ਤੀਸਰੀ ਜਿਹੜੀ ਧੀ ਦਾ ਵਿਆਹ ਵਾ ਅਮਨਦੀਪ ਦਾ ਤੇਈ ਸਤੰਬਰ ਨੂੰ, ਪਰ ਘਰ 'ਚ ਕੋਈ ਤਿਆਰੀ ਨਹੀਂ ਆ, ਕੋਈ ਵਿਆਹ ਲਗਾ ਮਾਹੌਲ ਨਹੀਂ ਲੱਗ ਰਿਹਾ। ਤੇ ਭੈਣੇ ਸਮਾਨ ਕੀ ਖਰੀਦਿਆ ਵਾ? ਅਸੀਂ ਦੇਖਦੇ ਵੀ ਮਾਵਾਂ ਧੀਆਂ ਦੀ ਕਹਿੰਦੇ ਇੱਕ ਗੱਲ ਹੁੰਦੀ ਆ, ਵਿਆਹ ਜਦੋਂ ਧੀ ਦਾ ਧਰਿਆ ਹੁੰਦਾ ਤੇ ਮਹੀਨਾ ਪਹਿਲੋਂ ਜਿਹੜਾ ਵਾ ਸਮਾਨ ਬਣਾਉਣਾ ਸ਼ੁਰੂ ਕਰ ਦਿੰਦੇ ਹੋ। ਕੀ ਅੱਜ ਤੱਕ ਖਰੀਦਿਆ ਅੱਜ ਤੱਕ ਤੁਸੀਂ?
ਹਾਂਜੀ, ਇਹੋ ਸੂਟ ਹੀ ਖਰੀਦੇ ਜੇ ਤੇ ਕਰਮਾਲਾ ਜੇ ਕਿਹਦਾ ਮਤਲਬ ਸੀ ਸੀਣ ਦੇ ਤੇ ਸੀਣੇ ਦਿੱਤਾ ਜੇ ਸੂਟ।
ਹੂੰ।
ਬਸ ਇਹੋ ਹੀ ਅਜੇ ਤੇ ਇਹੋ ਹੀ ਆਨੇ ਆ ਵੀ ਚੱਲ ਸੂਟ ਤੇ ਲਿਆਈਏ, ਫਿਰ ਬਾਅਦ ਚ ਨਹੀਂ ਅਜੇ ਕੋਈ ਗੱਲ ਬਣ ਰਹੀ।
ਤੇ ਭੈਣੇ ਗੱਲ ਕਰੀਏ, ਹਮੇਸ਼ਾ ਕਹਿੰਦੇ ਵੀ ਜਦੋਂ ਕਿਤੇ ਵਰੀ ਦੀ ਗੱਲ ਆਉਂਦੀ ਆ ਧੀ ਦੇ ਸੂਟਾਂ ਦੀ, ਤੇ ਘੱਟੋ ਘੱਟ ਚਾਰ ਪੰਜ ਸੂਟ ਤੇ ਹੁੰਦੇ ਨੇ। ਤੁਸੀਂ ਇੱਕ ਸੂਟ ਲੈ ਕੇ ਆਏ ਹੋ, ਸੋਚਿਆ ਨਹੀਂ ਵੀ ਹੋਰ ਸੂਟ ਲਿਆਤੇ ਯਾਰ, ਚਾਰ ਪੰਜ ਸੂਟ ਤੇ ਹੁੰਦੇ ਵਰੀ ਦੇ?
ਚਾਰ ਪੰਜ ਜਦੋਂ ਅਜੇ ਨਹੀਂ ਹੈ ਤੇ ਫਿਰ ਕਿੱਥੋਂ ਲੈ ਲੈਣੇ
ਹੂੰ।
ਸੂਟਾਂ ਦੇ ਅੰਦਰ ਜੇ ਜਾਈਏ ਤਾਂ ਹੱਥ ਨਹੀਂ, ਪੰਜ ਛੇ ਸੌ ਵਾਲਾ ਸੂਟ ਵੀ ਕਾਹਦਾ ਜੇ, ਅਗਲੇ ਦੋ ਦੋ ਚਾਰ ਚਾਰ ਪੰਜ ਪੰਜ ਛੇ ਛੇ ਹਜ਼ਾਰ ਸੂਟ ਦਾ ਦੱਸਦੇ ਜੇ, ਫਿਰ ਇੰਨੇ ਪੈਸੇ ਨਹੀਂ ਹੈਗੇ।
ਹੂੰ। ਹੂੰ। ਤੇ ਮੈਨੂੰ ਦੱਸ ਭੈਣੇ, ਫਿਰ ਵਿਆਹ ਕਿੱਦਾਂ ਕਰੇਂਗੀ? ਵਿਆਹ ਧਰ ਲਿਆ ਘਰੇ, ਘਰੇ ਕੋਈ ਤਿਆਰੀ ਨਹੀਂ ਕੀਤੀ, ਕੋਈ ਅਰੇਂਜਮੈਂਟ ਨਹੀਂ ਕੀਤਾ, ਬੂਹੇ ਬਰਾਤ ਆ ਜਾਣੀ ਆ ਤੇਈ ਸਤੰਬਰ ਨੂੰ, ਚਾਰ ਪੰਜ ਹਫ਼ਤਾ ਤੱਕ ਰਹਿ ਗਏ ਨੇ, ਫਿਰ ਕਿਸ ਤਰ੍ਹਾਂ ਅਗਲੇ ਬੰਨੇ ਵਿਆਹ ਬਰਾਤ ਦਾ ਸਵਾਗਤ ਕਰਾਂਗੇ? ਚਾਹ ਪਾਣੀ ਪਿਆਉਣਾ, ਰੋਟੀ ਪਾਣੀ ਪਿਆਉਣਾ, ਖਵਾਉਣਾ ਉਹਨਾਂ ਨੂੰ, ਕਿਸ ਤਰ੍ਹਾਂ ਤਿਆਰੀ ਹੋਊਗੀ ਫਿਰ?
ਇਹ ਕਿ ਮੇਰਾ ਵੱਧ ਤੋਂ ਵੱਧ ਜੋ ਭੈਣ ਭਰਾ ਜਿੰਨੇ ਜੇ ਵੱਧ ਤੋਂ ਵੱਧ ਮੇਰੀ ਮਦਦ ਕਰਨ,
ਹੂੰ।
ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਰੱਬਾ ਕਦੀ ਕਿਸੇ ਨੂੰ ਗਰੀਬ ਨਾ ਬਣਾਈ, ਕਿਉਂਕਿ ਗਰੀਬ ਬੰਦੇ ਦਾ ਕੋਈ ਹਾਲਾਤ ਨਹੀਂ ਹੁੰਦੇ। ਸਾਡੀ ਮਜਬੂਰੀ ਹੋ ਗਈ ਅੱਜ ਇਸ ਪਰਿਵਾਰ ਦੀ ਵੀਡੀਓ ਬਣਾਉਣ ਕਰਕੇ, ਕਿਉਂਕਿ ਕਦੇ ਬੜੇ ਲੋਕ ਥੱਲੇ ਕਮੈਂਟ ਵੀ ਕਰਨਗੇ ਵੀ ਤੁਸੀਂ ਕਿਉਂ ਇਸ ਤਰ੍ਹਾਂ ਦੀ ਵੀਡੀਓ ਬਣਾਉਂਦੇ ਹੋ, ਗਰੀਬ ਬੰਦੇ ਦਾ ਮਜ਼ਾਕ ਉਡਾਉਂਦੇ ਹੋ। ਦੋਸਤੋ, ਸਾਡੀ ਮਜਬੂਰੀ ਆ, ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਇਸ ਤਰ੍ਹਾਂ ਦੇ ਚੰਗੇ ਮਾੜੇ ਕਮੈਂਟ ਨਾ ਕਰਿਆ ਕਰਿਓ, ਕਿਉਂਕਿ ਅੱਜ ਪਰਿਵਾਰ ਨੇ ਸਾਨੂੰ ਬੁਲਾਇਆ ਤੇ ਕਿਹਾ ਵੀ ਸਾਡੀ ਧੀ ਦਾ ਆਨੰਦ ਕਾਰਜ ਆ, ਸਾਡੀ ਧੀ ਦੀ ਵੀਡੀਓ ਜ਼ਰੂਰ ਪਾ ਦਿਓ, ਵੀ ਤਾਂ ਜੋ ਦਾਨੀ ਸੱਜਣ ਜਿਹੜੇ ਸਮਾਜ ਸੇਵੀ ਨੇ ਜਾਂ ਐਨ ਆਰ ਆਈ ਵੀਰ ਨੇ ਅੱਗੇ ਆ ਕੇ ਮਦਦ ਕਰ ਸਕਣ ਤੇ ਭੈਣ ਅਮਨਦੀਪ ਦਾ ਜਿਹੜਾ ਆਨੰਦ ਕਾਰਜ ਆ ਉਹ ਵਧੀਆ ਹੋ ਸਕੇ। ਕਿਉਂਕਿ ਹਰ ਇੱਕ ਧੀ ਦਾ ਸੁਪਨਾ ਹੁੰਦਾ ਵੀ ਉਹਦਾ ਵਿਆਹ ਚਾਵਾਂ ਦੇ ਨਾਲ ਹੋਵੇ ਤੇ ਡੋਲੀ ਵਿੱਚ ਬਹਿ ਕੇ ਉਹ ਪਰੀਆਂ ਵਾਂਗੂ ਤਿਆਰ ਹੋ ਕੇ ਜਾਵੇ। ਇਸ ਧੀ ਦੇ ਵੀ ਬੜੇ ਸੁਪਨੇ ਨੇ, ਪਰ ਸੁਪਨੇ ਅੱਜ ਮਾਰ ਕੇ ਜਿਹੜੀ ਇਸ ਧੀ ਬੈਠੀ ਆ, ਪਰ ਤੁਹਾਡੇ ਅੱਗੇ ਅਰਦਾਸ ਬੇਨਤੀ ਕਰ ਰਹੀ ਆ ਵੀ ਭਾਈ ਇਸ ਪਰਿਵਾਰ ਦੀ ਸਾਰ ਜ਼ਰੂਰ ਲਿਓ। ਧੀ ਦਾ ਆਨੰਦ ਕਾਰਜ ਆ ਤੇਈ ਸਤੰਬਰ ਨੂੰ, ਤੇ ਵੱਧ ਚੜ੍ਹ ਕੇ ਇਸ ਪਰਿਵਾਰ ਦਾ ਯੋਗਦਾਨ ਪਾਇਓ ਤਾਂ ਜੋ ਕਿ ਤੇਈ ਸਤੰਬਰ ਨੂੰ ਡੋਲੀ ਭੈਣ ਚੜ੍ਹ ਸਕੇ ਤੇ ਵਿਆਹ ਵਧੀਆ ਹੋ ਸਕੇ। ਤੇ ਮੈਨੂੰ ਇਸ ਭੈਣ, ਸੁਪਨੇ ਹਰ ਇੱਕ ਮਾਂ ਨੇ ਦੇਖੇ ਹੁੰਦੇ ਨੇ, ਕਹਿੰਦੇ ਮਾਵਾਂ ਦੀ ਇੱਕ ਗੱਲ ਹੁੰਦੀ ਆ, ਸੁਪਨੇ ਕੀ ਕੀ ਵੇਖੇ ਸੀ ਧੀ ਦੇ?
ਸੁਪਨੇ ਤੇ ਵੇਖਿਆ ਵੀ ਪੜ੍ਹੀ ਆ, ਪਲੱਸ ਟੂ ਕੀਤੀ, ਕਿਤੇ ਨੌਕਰੀ ਨਾਕਰੀ ਭਰ ਰਹੇ, ਪਰ ਗਰੀਬੀ ਇਸ ਤਰ੍ਹਾਂ ਹੀ ਦਿਹਾੜੀ ਧੱਪਾ ਕਰਕੇ ਕਦੀ ਫੀਸਾਂ ਫੂਸਾਂ ਇੱਦਾਂ ਤਾਰ ਤੂਰ ਕੇ ਪੜ੍ਹਾਈ, ਕਦੀ ਦਿਹਾੜੀ ਲੱਗ ਜਾਂਦੀ, ਕਦੀ ਨਹੀਂ ਲੱਗਦੀ।
ਹੂੰ ਹੂੰ
ਇੱਦਾਂ ਖਿੱਚ ਧੂ ਕੇ ਪਲੱਸ ਟੂ ਕਰ ਲਈ ਆ।
ਹੂੰ
ਹੁਣ ਨਹੀਂ ਨੌਕਰੀਆਂ ਕਰਮਾਂ ਦੇ ਨਾਲ ਨੌਕਰੀਆਂ ਕਿੱਥੇ ਮਿਲਦੀਆਂ ਜੀ।
ਭੈਣੇ ਹਮੇਸ਼ਾ ਕਹਿੰਦਾ ਵੀ ਮਾਵਾਂ ਦੀ ਇੱਕ ਗੱਲ ਆ, ਜਦੋਂ ਧੀ ਜੰਮਦੀ ਆ ਕਹਿੰਦੇ ਤੇ ਜਿਹੜੀ ਮਾਂ ਆ ਛੋਟਾ ਛੋਟਾ ਸਮਾਨ ਬਣਾਉਣਾ ਦਾਜ ਦਾ ਸ਼ੁਰੂ ਕਰ ਦਿੰਦੀ ਆ ਵੀ ਆਪਣੇ ਧੀ ਦੇ ਵਿਆਹ ਵਾਸਤੇ, ਆਨੰਦ ਕਾਰਜ ਵਾਸਤੇ ਧੀ ਨੂੰ ਦੇਣਾ ਹੋਊਗਾ। ਤੁਸੀਂ ਕੋਈ ਸਮਾਨ ਮੋ ਥੋੜ੍ਹਾ ਬਹੁਤਾ ਬਣਾਇਆ ਹੋਊਗਾ ਕਿ ਨਹੀਂ ਬਣਾਇਆ ਧੀ ਵਾਸਤੇ ਵੀ?
ਕੁਛ ਨਹੀਂ ਬਣਾਇਆ, ਕੋਈ ਕੰਨਾਂ ਨੂੰ ਨਹੀਂ, ਕੁਛ ਨਹੀਂ ਇਹਦੇ ਵਿਚਾਰੀ ਦੇ, ਨਹੀਂ ਜੀ, ਕੁਛ ਨਹੀਂ ਬਣਾਇਆ।
ਹੂੰ ਕੀ ਲੱਗਦਾ ਨਹੀਂ ਭੈਣੇ ਕਿਤੇ ਆਪਣੀ ਗਰੀਬੀ ਤੇ ਕਦੀ ਰੋਣਾ ਆਉਂਦਾ ਇਸ ਚੀਜ਼ ਲੈ ਕੇ ਵੀ ਰੱਬਾ ਜੇਕਰ ਧੀਆਂ ਦਿੱਤੀਆਂ ਈ ਤੇ ਧੀਆਂ ਨੂੰ ਪਾਲਣ ਵਾਸਤੇ, ਉਹਨਾਂ ਦਾ ਆਨੰਦ ਕਾਰਜ ਕਰਨ ਵਾਸਤੇ ਵੀ ਰੱਬਾ ਪੈਸੇ ਦਿੰਦਾ, ਵੀ ਅੱਜ ਬੇਗਾਨੇ ਹੱਥਾਂ ਵੱਲ ਵੇਖਣਾ ਪੈਂਦਾ, ਲੋਕਾਂ ਵੱਲ ਝਾਤੀ ਵੇਖਣੀ ਪੈਂਦੀ ਆ ਵੀ ਕਦੋਂ ਕੋਈ ਮਦਦ ਕਰੂਗਾ ਤੇ ਧੀ ਦੀ ਆਨੰਦ ਕਾਰਜ ਹੋਊਗਾ ਤੇ ਘਰੇ ਰਾਸ਼ਨ ਪਾਣੀ ਆਊਗਾ। ਕੀ ਲੱਗਦਾ ਕਿ ਰੱਬ ਨਾਲ ਨਾਰਾਜ਼ਗੀ ਹੁੰਦੀ ਆ ਵੀ ਰੱਬਾ ਕਦੀ ਗਰੀਬ ਨਾ ਬਣਾਵੀਂ ਕਿਸੇ ਨੂੰ?
ਗਰੀਬੀ ਬੜੀ ਗਰੀਬੀ ਰਹੀ ਜੀ, ਗਰੀਬੀ ਉਹ ਦਿਹਾੜੀ ਮਿਲਦੀ ਕਦੀ ਨਹੀਂ ਮਿਲਦੀ।
ਹੂੰ
ਹਾਂਜੀ, ਇੱਦਾਂ ਆ ਕਿ ਹੁਣ ਇਹੋ ਸੋਚਦੇ ਆ ਵੀ ਕੋਈ ਇਹਦੇ ਵੀ ਕੰਨ ਕੱਜਾਂਗੇ, ਪਰ ਨਹੀਂ ਜੀ, ਕੁਛ ਨਹੀਂ ਜੀ।
ਹੂੰ ਬਿਲਕੁਲ, ਤੁਸੀਂ ਦੇਖ ਸਕਦੇ ਹੋ ਮਾਂ ਦੇ ਅੱਖਾਂ ਵਿੱਚੋਂ ਅੱਥਰੂ ਆ ਗਏ ਨੇ, ਕਿਉਂਕਿ ਬਹੁਤ ਮਨ ਦੁਖੀ ਹੁੰਦਾ। ਅਸੀਂ ਵੀ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਪਰਮਾਤਮਾ ਅਗਾੜੀ, ਜੇ ਰੱਬਾ ਧੀਆਂ ਦਿੱਤੀਆਂ ਹੀ ਨਾ ਤੇ ਉਹਨਾਂ ਨੂੰ ਪਾਲਣ ਪੋਸ਼ਣ ਕਰਨ ਵਾਸਤੇ, ਉਹਨਾਂ ਦੇ ਵਿਆਹ ਵਾਸਤੇ ਸਮਰੱਥਾ ਬਖਸ਼ੀ ਵੀ ਸਾਨੂੰ ਲੋਕਾਂ ਦੇ ਵੱਲ ਨਾ ਵੇਖਣਾ ਪਵੇ, ਕਿਸੇ ਦੇ ਵੱਲ ਹੱਥ ਨਾ ਅੱਡਣੇ ਪੈਣ। ਇਹ ਹਾਲਾਤ ਹੋ ਗਏ ਨੇ। ਅੱਜ ਮਾਂ ਦੀ ਮਜਬੂਰੀ ਹੋ ਗਈ ਆ, ਅੱਜ ਆਪਣੀ ਧੀਆਂ ਵਾਸਤੇ ਤੁਹਾਡੀ ਅਗਾੜੀ ਹੱਥ ਅੱਡ ਰਹੀ ਆ ਵੀ ਇਸ ਧੀ ਦਾ ਆਨੰਦ ਕਾਰਜ ਆ।
ਕਹਿੰਦੇ ਧੀ ਦਾ ਦਾਨ, ਕੰਨਿਆ ਦਾਨ ਮਹਾਂਦਾਨ ਮੰਨਿਆ ਜਾਂਦਾ ਤੇ ਲੋਕ ਬੜੇ ਵੱਧ ਚੜ੍ਹ ਕੇ ਅੱਗੇ ਮਦਦ ਵੀ ਕਰਦੇ ਨੇ। ਅੱਜ ਇਸ ਧੀ ਦਾ ਵੀ ਆਨੰਦ ਕਾਰਜ ਆ ਭਾਈ, ਇਸ ਤੋਂ ਹਫ਼ਤਾ ਬਾਅਦ ਜ਼ਰੂਰ ਸਾਥ ਦਿਓ। ਤੁਸੀਂ ਦੇਖਿਆ ਮਾਂ ਦੇ ਅੱਖਾਂ ਵਿੱਚੋਂ ਅੱਥਰੂ ਆ ਗਏ ਨੇ। ਅੱਜ ਕੱਲ੍ਹ ਸਾਡਾ ਵੀ ਮਨ ਭਰ ਆਇਆ, ਕਿਉਂਕਿ ਅਸੀਂ ਵੀ ਪਰਿਵਾਰ ਵਾਲੇ ਹਾਂ, ਧੀਆਂ ਵਾਲੇ ਹਾਂ। ਜਦੋਂ ਕਿਤੇ ਧੀ ਦਾ ਇਸ ਤਰ੍ਹਾਂ ਦਾ ਆਨੰਦ ਕਾਰਜ ਦੀ ਵੀਡੀਓ ਬਣਾਉਣੀ ਹੁੰਦੀ ਹੈ ਨਾ, ਸਾਡਾ ਬੜਾ ਮਨ ਭਰ ਆਉਂਦਾ ਵੀ ਸੱਚੇ ਪਾਤਸ਼ਾਹ ਤੂੰ ਕਿਹੜੀ ਡਿਊਟੀ ਸਾਡੀ ਲਾਤੀ ਹੋ। ਇਸ ਤਰ੍ਹਾਂ ਦੀਆਂ ਧੀਆਂ ਜਦੋਂ ਪਾਉਂਦੇ ਆ, ਚਲੋ ਸੰਗਤ ਬਹੁਤ ਪਿਆਰ ਕਰਦੀ ਵੀ ਆ, ਸੰਗਤ ਐਨ ਆਰ ਆਈ ਵੀ, ਸਮਾਜ ਸੇਵੀ ਬਹੁਤ ਸਾਥ ਦਿੰਦੇ ਨੇ, ਪਰ ਰੱਬਾ ਪਰ ਇਸ ਦੀ ਵੀਡੀਓ ਨਾ ਹੀ ਬਣਾਉਣੀ ਪਵੇ, ਹਰ ਕਿਸੇ ਦੀ ਧੀ ਜਿਹੜੀ ਆ ਉਹ ਆਪਣੇ ਰਾਜੀ ਖੁਸ਼ੀ ਆਪਣੇ ਘਰੇ ਜਾਵੇ। ਭੈਣੇ, ਕੀ ਅਪੀਲ ਕੀ ਕਰਨਾ ਚਾਹਾਂਗੇ ਜਿਹੜੇ ਤੁਹਾਨੂੰ ਦੇਖ ਰਹੇ ਨੇ ਦੇਸਾਂ ਵਿਦੇਸ਼ਾਂ 'ਚ, ਐਨ ਆਰ ਆਈ ਵੀ, ਸਮਾਜ ਸੇਵੀ, ਕੀ ਕਹਿਣਾ ਚਾਹਾਂਗੇ?
ਇਹਨਾਂ ਗਾੜੀ ਹੱਥ ਜੋੜਦੀ ਕਿ ਮੇਰੀ ਮਦਦ ਕਰਨੀ ਕੀਤੀ ਜਾਵੇ, ਵੱਧ ਤੋਂ ਵੱਧ ਜਿੰਨੀ ਵੀ ਹੁੰਦੀ ਮੇਰੀ ਮਦਦ ਕਰੋ।
ਹੂੰ ਹੂੰ ਕਿਸ ਤਰ੍ਹਾਂ ਦੀ ਮਦਦ ਮੰਗਦੇ ਹੋ?
ਮਦਦ ਜੋ ਵੀ ਉਹਨਾਂ ਕੋਲ ਸਰਦਾ ਬਣਦਾ ਦੋਣ ਦੇਣ ਮੈਨੂੰ।
ਹੂੰ ਬਿਲਕੁਲ, ਤੁਸੀਂ ਦੇਖਿਆ ਵੀ ਮਾਂ ਨੇ ਕਿਹਾ ਵੀ ਜੋ ਸਰਦਾ ਬਰਦਾ ਹੋਊਗਾ, ਜੋ ਤਿਲ ਫੁੱਲ ਸੇਵਾ ਜ਼ਰੂਰ ਕਰਿਓ ਇਸ ਧੀ ਦੇ ਆਨੰਦ ਕਾਰਜ ਵਾਸਤੇ ਤੇ ਪਰਿਵਾਰ ਦੀ ਸਿੱਧੇ ਆ ਕੇ ਮਦਦ ਕਰਿਓ। ਬਟਾਲੇ ਲਾਗੇ ਪਿੰਡ ਰਸੂਲਪੁਰ ਆ, ਪੰਜ ਗਰਾਈਂ ਦਾ ਬਿਲਕੁਲ ਲਾਗੇ ਪਿੰਡ ਆ, ਇੱਥੇ ਆ ਕੇ ਸਿੱਧੀ ਪਰਿਵਾਰ ਦੀ ਮਦਦ ਕਰਿਓ। ਤੇ ਭੈਣੇ, ਆਪਣਾ ਕੋਈ ਐਡਰੈਸ ਪਤਾ ਜ਼ਰੂਰ ਦੱਸ ਦਿਓ, ਜੇ ਕਿ ਕਿਸੇ ਨੇ ਆਉਣਾ ਹੋਵੇ ਤੇ ਕਿੱਥੇ ਆਵੇ ਦਾ।
ਇੱਥੇ ਰਸੂਲਪੁਰ ਹੀ ਆ ਪਿੰਡ।
ਰਸੂਲਪੁਰ ਹੀ ਆ।
ਹਾਂਜੀ।
ਕੀ ਨਾਂ ਆ ਤੁਹਾਡੇ ਘਰ ਵਾਲੇ ਦਾ?
ਇਹਦਾ ਨਾਂ ਉੱਦਾਂ ਸੁਖਵੰਤ ਸਿੰਘ ਜੇ, ਉੱਦਾਂ ਹੀ ਪੱਪੂ ਲੈਂਦੇ ਜੇ ਨਾਂ।
ਪੱਪੂ ਦੇ ਘਰੇ ਜਾਣਾ।
ਹਾਂਜੀ।
ਠੀਕ ਹੈ ਜੀ। ਬਿਲਕੁਲ, ਤੁਸੀਂ ਦੇਖਿਆ ਵੀ ਸਰਦਾਰ ਜੀ ਦਾ ਨਾਂ ਸੁਖਵੰਤ ਸਿੰਘ ਆ, ਛੋਟਾ ਨਾਂ ਪੱਪੂ ਦੇ ਨਾਂ ਜਾਣਿਆ ਜਾਂਦਾ। ਬੜੀਆਂ ਭਾਵੁਕ ਕਰਨ ਵਾਲੀਆਂ ਤਸਵੀਰਾਂ ਨੇ, ਮਨ ਭਰ ਆਉਂਦਾ ਦੇਖ ਕੇ ਇਸ ਤਰ੍ਹਾਂ ਦੇ ਹਾਲਾਤਾਂ ਨੂੰ। ਉਸ ਧੀ ਨਾਲ ਵੀ ਗੱਲਬਾਤ ਕਰਾਂਗੇ ਜਿਸ ਧੀ ਦਾ ਆਨੰਦ ਕਾਰਜ ਆ, ਅਮਨਦੀਪ ਦਾ। ਅਮਨਦੀਪ ਪੁੱਤ, ਵਿਆਹ ਘਰੇ ਧਰ ਲਿਆ, ਪਰ ਘਰ 'ਚ ਹਾਲਾਤ ਨਹੀਂ ਉਸ ਦੇ, ਘਰ 'ਚ ਤਿਆਰੀ ਨਹੀਂ ਕੀਤੀ। ਪਰ ਹਰ ਇੱਕ ਧੀਆਂ ਦੇ ਸੁਪਨੇ ਹੁੰਦੇ ਨੇ, ਹਰ ਇੱਕ ਧੀਆਂ ਦੇ ਚਾਅ ਹੁੰਦੇ ਨੇ। ਅਮਨਦੀਪ ਦੇ ਕੋਈ ਚਾਅ ਹੋਣਗੇ, ਕੀ ਹੈ ਚਾਅ ਤੁਹਾਡੇ ਦਰਸ਼ਕਾਂ ਨੂੰ ਸਾਂਝਾ ਕਰ।
ਚਾਅ ਮੇਰੇ ਇਹੀ ਕਿ ਵਧੀਆ ਤਰੀਕੇ ਨਾਲ ਹੁੰਦਾ, ਜਿੱਦਾਂ ਸਾਰਿਆਂ ਦੇ ਹੁੰਦੇ ਵਧੀਆ ਤਰੀਕੇ ਨਾਲ।
ਹੂੰ
ਮੈਨੂੰ ਬੜਾ ਸ਼ੌਂਕ ਸੀ ਕਿ ਮੈਂ ਕੁਛ ਬਣਾ ਮੈਡੀਕਲ 'ਚ। ਮੈਂ ਪਲੱਸ ਟੂ ਚਲੋ ਕੀਤੀ, ਮੈਨੂੰ ਸ਼ੌਂਕ ਸੀ ਕਿ ਮੈਂ ਗਾੜੀ ਨਰਸਿੰਗ ਦਾ ਕਰਾਂ, ਪਰ ਘਰ ਦੀਆਂ ਮਜਬੂਰੀਆਂ ਨੇ ਮੈਨੂੰ ਨਹੀਂ ਕਾਹੇ ਜੋਗਾ ਬਣਾਇਆ।
ਤੇ ਪੁੱਤ, ਵਿਆਹ ਦੀ ਗੱਲ ਕਰਨੇ ਆ ਮੈਂ, ਵਿਆਹ ਦੇ ਸੁਪਨੇ ਹੁੰਦੇ ਆ ਹਰ ਧੀ ਦੇ ਵੀ ਡੋਲੀ ਬੰਨ੍ਹਦੇ ਆ, ਸਹੁਰੇ ਘਰੇ ਚਲੇ ਜਾਣਾ, ਪਰ ਕਹਿੰਦੇ ਪਰੀਆਂ ਵਾਂਗੂ ਤਿਆਰ ਹੋਣਾ ਹੁੰਦਾ। ਤੁਹਾਡਾ ਵੀ ਇਸ ਤਰ੍ਹਾਂ ਦਾ ਕੋਈ ਚਾਅ ਹੈਗਾ ਸੀ? ਤੁਸੀਂ ਇਸ ਤਰ੍ਹਾਂ ਦੇ ਸੁਪਨੇ ਦੇਖੇ ਸੀ ਕੋਈ?
ਹਾਂਜੀ ਹੈਗੇ ਆ, ਪਰ ਹੁਣ ਕੀ ਕਰੀਏ, ਘਰ ਦੀਆਂ ਮਜਬੂਰੀਆਂ ਦੇ ਕਾਰਨ ਨਹੀਂ ਸੁਪਨੇ ਪੂਰੇ ਹੋ ਸਕਣ।
ਹੂੰ ਤੇ ਮੈਨੂੰ ਦੱਸੋ ਵੀ ਪਿਤਾ ਤੁਹਾਡੇ ਕੀ ਕਰਦੇ ਨੇ? ਘਰ ਦੇ ਹਾਲਾਤ ਬੜੇ ਨਾਜ਼ੁਕ ਨੇ। ਅਸੀਂ ਦੇਖਿਆ ਕਮਰਾ ਜਿਹੜਾ ਬਾਜ਼ਾਰ ਦੇ ਨਾਲੋਂ ਚਾਰ ਪੰਜ ਫੁੱਟ ਨੀਵਾਂ ਕਮਰਾ ਵਾ, ਜਦੋਂ ਕਿਤੇ ਮੀਂਹ ਆਉਂਦਾ ਸਾਰਾ ਪਾਣੀ ਅੰਦਰ ਆ ਜਾਂਦਾ। ਕਹਿੰਦੇ ਸਾਰੀ ਸਾਰੀ ਰਾਤ ਸੌਂਦੇ ਨਹੀਂ ਪਰਿਵਾਰ, ਛੱਤ ਵੀ ਚੋਂਦੀ ਆ, ਥੱਲੇ ਵੀ ਪਾਣੀ ਭਰ ਜਾਂਦਾ। ਫਿਰ ਕਿਸ ਤਰ੍ਹਾਂ ਰਾਤ ਬਤੀਤ ਕਰਦੇ ਹੋ?
ਮੇਰੇ ਪਿਤਾ ਜੀ ਦੇ ਕੋਲੋਂ ਕੰਮ ਨਹੀਂ ਹੁੰਦਾ, ਉਹ ਬਹੁਤ ਬਜ਼ੁਰਗ ਨੇ। ਅਤੇ ਬਾਕੀ ਤੁਸੀਂ ਸਾਡੇ ਘਰ ਦੇ ਹਾਲਾਤ ਵੇਖੇ ਹੀ ਨੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਇਸ ਧੀ ਨੇ ਵੀ ਗੱਲਬਾਤ ਕੀਤੀ, ਪਰ ਧੀ ਦਾ ਦਰਦ ਕਹਿੰਦੇ ਹਮੇਸ਼ਾ ਧੀਆਂ ਜਿਹੜੀਆਂ ਨੇ ਉਹ ਪਿਤਾ ਦਾ ਅਤੇ ਮਾਂ ਦਾ ਦਰਦ ਬਣਾਉਂਦੀਆਂ ਨੇ। ਜਿਸ ਤਰ੍ਹਾਂ ਦੇ ਮਾੜੇ ਹਾਲਾਤਾਂ 'ਚ ਰਹਿੰਦੀਆਂ ਨੇ, ਪਰ ਧੀਆਂ ਧੀਆਂ ਹੁੰਦੀਆਂ ਨੇ। ਇਸ ਕਰਕੇ ਦਰਸ਼ਕੋ, ਇਹ ਤੁਹਾਡੀ ਵੀ ਧੀ ਆ, ਇਸ ਦਾ ਆਨੰਦ ਕਾਰਜ ਆ, ਜਿੰਨਾ ਤੁਸੀਂ ਤਿਲ ਫੁੱਲ ਸੇਵਾ ਕਰ ਸਕਦੇ ਹੋ ਪਰਿਵਾਰ ਦੀ ਜ਼ਰੂਰ ਸੇਵਾ ਕਰਿਓ, ਕਿਉਂਕਿ ਪਰਿਵਾਰ ਬਹੁਤੇ ਹਾਲਾਤ ਵਧੀਆ ਨਹੀਂ ਹੈ। ਤੁਹਾਨੂੰ ਪਰਿਵਾਰ ਦੀ ਇਕੱਲੀ ਇਕੱਲੀ ਹਾਲਾਤ ਦਿਖਾਤੇ ਨੇ। ਜਿਸ ਕਮਰੇ 'ਚ ਬੈਠੇ ਆ, ਇਹ ਕਮਰਾ ਬਾਜ਼ਾਰ ਨਾਲੋਂ ਪੰਜ ਸੱਤ ਫੁੱਟ ਨੀਵਾਂ, ਇੱਕ ਛੋਟਾ ਜਿਹਾ ਕਮਰਾ ਨਾਲ ਆ ਜਿਹੜੀ ਕਿ ਰਸੋਈ ਦਾ ਕੰਮ ਜਿਹੜਾ ਦੇ ਰਿਹਾ। ਘਰ 'ਚ ਇਕੱਲਾ ਕਮਾਉਣ ਵਾਲਾ ਸਰਦਾਰ ਸੁਖਵੰਤ ਸਿੰਘ, ਜਿਹਨਾਂ ਨੂੰ ਪੱਪੂ ਵੀ ਕਿਹਾ ਜਾਂਦਾ ਵਾ, ਪਿੰਡ ਰਸੂਲਪੁਰ ਦਾ ਰਹਿਣ ਵਾਲਾ, ਜਿਹੜਾ ਕਿ ਇੱਕ ਮਿਸਤਰੀਆਂ ਵਾਂਗ ਦਿਹਾੜੀ ਕਰਦਾ, ਕਦੀ ਦਿਹਾੜੀ ਲੱਗਦੀ ਕਦੀ ਨਹੀਂ ਲੱਗਦੀ। ਪਰ ਅੱਜ ਹਾਲਾਤ ਵੀ ਇਸ ਤਰ੍ਹਾਂ ਦੇ ਹੋ ਗਏ ਨੇ ਵੀ ਬਹੁਤੀ ਉਮਰ ਹੋਣ ਕਰਕੇ ਕੋਈ ਦਿਹਾੜੀ ਵੀ ਨਹੀਂ ਇਹਨਾਂ ਨੂੰ ਲਵਾਉਂਦਾ। ਤੇ ਗੱਲਬਾਤ ਕਰਾਂਗੇ ਭੈਣ ਜਿਹੜੀ ਉਹਨਾਂ ਦੇ ਰਿਸ਼ਤੇਦਾਰ ਆ, ਉਹ ਵੀ ਸਾਡੇ ਨਾਲ ਆ। ਅਹ ਭੈਣੇ, ਕੀ ਨਾਮ ਤੁਹਾਡਾ?
ਰਾਜ ਰਾਣੀ।
ਹਾਂਜੀ, ਰਾਜ ਰਾਣੀ ਜੀ, ਪਰਿਵਾਰ ਦੇ ਹਾਲਾਤ ਸ਼ੁਰੂ ਤੋਂ ਇਸ ਤਰ੍ਹਾਂ ਦੇ ਨੇ ਕਿ ਜਾਂ ਹੁਣ ਇਸ ਤਰ੍ਹਾਂ ਦੇ ਹਾਲਾਤ ਹੋਏ ਨੇ?
ਰਾਜ ਰਾਣੀ। ਨਹੀਂ, ਸ਼ੁਰੂ ਤੋਂ ਹੀ ਇੱਦਾਂ ਹੀ ਆ ਕਿ ਇੱਕ ਜਣਾ ਹੀ ਕਮਾਉਣ ਵਾਲਾ ਸੀ, ਉਹ ਦਿਹਾੜੀ ਲਿਆਉਣੀ ਲਾਉਣੀ, ਉਹ ਖਾਣਾ।
ਹੂੰ
ਅਤੇ ਤੁਹਾਨੂੰ ਪਤਾ ਜਿਹੜੀ ਦਿਹਾੜੀ ਲਾਉਣੀ ਉਹ ਖਾ ਲੈਣਾ ਅਤੇ ਫਿਰ ਜੁੜਨਾ ਕਿੱਥੋਂ ਹੁੰਦਾ।
ਹੂੰ ਤੇ ਮੈਨੂੰ ਦੱਸੋ ਕਿ ਧੀ ਦਾ ਆਨੰਦ ਕਾਰਜ ਰੱਖ ਲਿਆ ਅਮਨ ਦਾ, ਪਰ ਘਰ 'ਚ ਕੋਈ ਤਿਆਰੀ ਨਹੀਂ ਕੀਤੀ ਕਿਸੇ ਕਿਸਮ ਦਾ ਕੋਈ ਨਹੀਂ।
ਹਾਂਜੀ।
ਤੇ ਕਹਿੰਦੇ ਵੀ ਵਿਆਹ ਵਾਲਾ ਘਰ ਤੇ ਪਿੰਡ 'ਚ ਦੂਰੋਂ ਲੱਗ ਜਾਂਦਾ ਪਤਾ ਵੀ ਫਲਾਣੇ ਘਰੇ ਵਿਆਹ ਧਰਿਆ ਵਾ, ਪਰ ਇੱਥੇ ਕੋਈ ਤਿਆਰੀ ਨਹੀਂ ਕੀਤੀ ਅਜੇ ਤੱਕ।
ਵੇਖੋ ਜੀ, ਜਦੋਂ ਖਰਚਾ ਹੀ ਹੈ ਨਹੀਂ ਤਾਂ ਤਿਆਰੀ ਕਾਹਦੇ ਨਾਲ ਕਰਨੀ ਇਹਨਾਂ ਨੇ। ਜੇ ਤਾਂ ਉਹਨਾਂ ਕੋਲ ਖਰਚਾ ਹੁੰਦਾ ਫਿਰ ਬਹੁਤ ਤਿਆਰੀਆਂ ਕਰਦੇ, ਤੁਹਾਨੂੰ ਪਤਾ ਧੀਆਂ ਦੇ ਕਿੰਨੇ ਚਾਅ ਹੁੰਦੇ।
ਹੂੰ
ਅਤੇ ਹੁਣ ਤਾਂ ਸਾਰੇ ਚਾਅ ਮਾਰ ਕੇ ਜੋ ਵੀ ਉਹਨਾਂ ਕੋਲ ਸਰਦਾ ਵੀ ਉਸੇ ਹਿਸਾਬ ਨਾਲ ਉਹਨਾਂ ਕੀਤਾ ਵਾ। ਅਤੇ ਭੈਣ ਭਰਾਵਾਂ ਅਗਾੜੀ ਬੇਨਤੀ ਉਹ ਕਰਦੇ ਆ ਕਿ ਸਾਡੇ ਵਾਸਤੇ ਸਾਡੀ ਵੱਧ ਤੋਂ ਵੱਧ ਮਦਦ ਕਰੋ ਅਤੇ ਅਸੀਂ ਇੱਕ ਚੰਗਾ ਵਿਆਹ ਕਰ ਸਕੀਏ। ਜ਼ਿਆਦਾ ਚੰਗਾ ਨਹੀਂ, ਚਲੋ ਇੰਨਾ ਵੀ ਅਸੀਂ ਆਪਣੀ ਧੀ ਨੂੰ ਬੂਹਿਓਂ ਉਠਾ ਸਕੀਏ। ਹਾਂਜੀ।
ਕਹਿੰਦੇ ਪਹਿਲੀਆਂ ਦੋ ਧੀਆਂ ਵਿਆਹੀਆਂ ਨੇ, ਉਹ ਵੀ ਰਿਸ਼ਤੇਦਾਰਾਂ ਭੈਣ ਭਰਾ ਨੇ ਰਲ ਮਿਲ ਕੇ ਵਿਆਹ ਤੀਆਂ, ਪਰ ਇਸ ਧੀ ਦੇ ਵਾਸਤੇ ਹਜੇ ਤੱਕ ਕਿਸੇ ਨੇ ਅੱਗੇ ਨਹੀਂ ਆਇਆ। ਅੱਜ ਹਫ਼ਤਾ ਰਹਿ ਗਿਆ ਵਿਆਹ ਨੂੰ, ਪਰ ਵਿਆਹ ਵਾਸਤੇ ਕੋਈ ਰਿਸ਼ਤੇਦਾਰ ਭੈਣ ਭਰਾ ਨਹੀਂ ਪਹੁੰਚਿਆ ਜੀ।
ਵੇਖੋ ਜੀ, ਦੋ ਉਹਨਾਂ ਵਿਆਹ ਕਰਵਾ ਤੇ ਹੁਣ ਬਾਰ ਬਾਰ ਕੌਣ ਭੈਣ ਭਰਾ ਇੰਨੀ ਮਦਦ ਦਿੰਦਾ ਜੇ? ਬਾਰ ਬਾਰ ਕੋਈ ਨਹੀਂ ਮਦਦ ਕਰਦਾ। ਹੁਣ ਅਜੇ ਤੀਕ ਤਾਂ ਕਿਸੇ ਨੇ ਪੁੱਛਿਆ ਹੀ ਨਹੀਂ ਇਹਨਾਂ ਨੂੰ ਆਣ ਕੇ। ਹਾਂਜੀ।
ਬਿਲਕੁਲ ਜੀ। ਤੇ ਅਪੀਲ ਕੀ ਕਰਨਾ ਚਾਹੋਗੇ ਜਿਹੜੇ ਦਰਸ਼ਕ ਦੇਖ ਰਹੇ ਤੁਹਾਨੂੰ, ਕੀ ਇਹਨਾਂ ਨੂੰ ਬੇਨਤੀ ਕਰਨਾ ਚਾਹੋਗੇ?
ਅਪੀਲ ਇਹੋ ਹੀ ਆ ਕਿ ਭੈਣ ਭਰਾ ਜੋ ਸਰਦਾ ਬਣਦਾ ਜਿਹਦੇ ਕੋਲ ਵੀ, ਉਹ ਇਹਨਾਂ ਦੀ ਮਦਦ ਜ਼ਰੂਰ ਕਰੇ। ਦਾਨੀ ਸੱਜਣ ਬਹੁਤ ਨੇ, ਜੇ ਕਰ ਸਕਣ ਤਾਂ ਬਹੁਤ ਕੁਛ ਕਰ ਸਕਦੇ ਨੇ ਸਾਡੇ ਭੈਣ ਭਰਾ। ਅਤੇ ਚਲੋ ਇਹਨਾਂ ਦੀ ਗਰੀਬਾਂ ਦੀ ਵੱਧ ਤੋਂ ਵੱਧ ਮਦਦ ਕਰੋ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਇਹ ਸੀ ਗੱਲਬਾਤ ਕੀਤੀ ਪਰਿਵਾਰ ਦੇ ਨਾਲ। ਹੁਣ ਪਰਿਵਾਰ ਦੇ ਮੁਖੀਆ ਜਿਹੜੇ ਕਿ ਸਰਦਾਰ ਸੁਖਵੰਤ ਸਿੰਘ, ਲੜਕੀ ਦੇ ਪਿਤਾ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰਦਾਰ ਜੀ, ਘਰ ਦੇ ਹਾਲਾਤ ਕਿਉਂ ਨਹੀਂ ਸੁਧਰੇ ਅੱਜ ਤੱਕ? ਇੰਨੀ ਮਿਹਨਤ ਕਰਦੇ ਹੋ ਤੇ ਕਿਉਂ ਨਹੀਂ ਘਰ ਦੇ?
ਮਿਹਨਤ ਦਿਹਾੜੀ ਨਾਲ ਬਣਦਾ ਕੱਖ ਨਹੀਂ ਜੀ।
ਅਸੀਂ ਦੇਖਿਆ ਇੱਕ ਕਮਰਾ, ਉਹ ਵੀ ਬਾਜ਼ਾਰ ਨਾਲੋਂ ਇੰਨਾ ਛੋਟਾ, ਤੇ ਤਿੰਨ ਧੀਆਂ, ਦੋ ਧੀਆਂ ਵਿਆਹ ਤੀਆਂ ਰਿਸ਼ਤੇਦਾਰਾਂ ਨੇ, ਇੱਕ ਧੀ ਰਹਿ ਗਈ ਅਮਨਦੀਪ, ਜਿਹਦਾ ਵਿਆਹ ਹਫ਼ਤੇ ਤੱਕ ਨੂੰ। ਕਿਸ ਤਰ੍ਹਾਂ ਤਿਆਰੀ ਕਰੋਗੇ ਸਾਰੀ?
ਤਿਆਰੀ ਇੱਦਾਂ ਹੀ ਆ, ਹਾਲੇ ਪੈਸਾ ਧੇਲਾ ਨਹੀਂ ਕੋਈ, ਤਿਆਰੀ ਕਾਹਦੀ ਕਰਨੀ ਜੀ।
ਹੂੰ
ਹਾਂਜੀ।
ਅਤੇ ਪੈਸਾ ਹੁੰਦਾ ਤਾਂ ਤਿਆਰੀ ਕਰਦੇ ਜੀ।
ਹੂੰ।
ਹਾਂਜੀ।
ਕਹਿੰਦੇ ਬਾਪ ਨੂੰ ਬਹੁਤ ਚਾਅ ਹੁੰਦਾ ਧੀ ਦੇ ਵਿਆਹ ਦਾ, ਤੇ ਕਹਿੰਦੇ ਵੀ ਜਿਹੜੀਆਂ ਖਾਸ ਕਰਕੇ ਧੀਆਂ ਲਾਡਲੀਆਂ ਹੁੰਦੀਆਂ ਨੇ, ਉਹ ਬਾਪ ਦੀਆਂ ਬਹੁਤ ਲਾਡਲੀਆਂ ਹੁੰਦੀਆਂ ਨੇ। ਇਹ ਕਿੰਨੇ ਕਿੰਨੇ ਵਿੱਚ ਸੱਚਾਈ ਹੈ?
ਹੁੰਦਾ ਸਹੀ, ਚਾਅ ਤਾਂ ਬੜਾ ਹੁੰਦਾ ਸੀ, ਪਰ ਪੈਸਾ ਧੇਲਾ ਨਹੀਂ ਕੋਲ ਅਤੇ ਕਾਹਦਾ ਚਾਅ ਜੀ।
ਹੂੰ।
ਹਾਂਜੀ।
ਪਰ ਕੀ ਲੱਗਦਾ ਨਹੀਂ ਵੀ ਸੋਚਿਆ ਨਹੀਂ ਸੀ ਵੀ ਜੇਕਰ ਪੈਸਾ ਧੇਲਾ ਹੁੰਦਾ ਤੇ ਕਿਸ ਤਰ੍ਹਾਂ ਧੀ ਦਾ ਵਿਆਹ ਕਰਦੇ? ਕਿੰਨੇ ਕੁ ਮਨ 'ਚ ਰੀਝਾਂ ਸੀ ਜਿਹੜੀਆਂ ਪੂਰੀਆਂ ਕਰਨੀਆਂ?
ਹਾਂਜੀ, ਫਿਰ ਚਲੋ ਪੈਸਾ ਹੁੰਦਾ ਰੀਝਾਂ ਪੂਰੀਆਂ ਹੋ ਜਾਣੀਆਂ ਸੀ।
ਹੂੰ।
ਪੈਸਾ ਨਹੀਂ ਤਾਂ ਫਿਰ ਰੀਝਾਂ ਕਾਹਦੀਆਂ ਪੂਰੀਆਂ ਹੋਣੀਆਂ ਜੀ।
ਹੂੰ।
ਹਾਂਜੀ।
ਕੀ ਅਪੀਲ ਕੀ ਕਰਨਾ ਚਾਹੋਗੇ ਜਿਹੜੇ ਸਾਡੇ ਦਰਸ਼ਕ ਨੇ ਤੁਹਾਨੂੰ ਦੇਖ ਰਹੇ ਨੇ ਦੇਸ਼ਾਂ ਵਿਦੇਸ਼ਾਂ 'ਚ, ਕੀ ਕਹਿਣਾ ਚਾਹੋਗੇ?
ਅਸੀਂ ਕਹਿੰਦੇ ਵੀ ਸਾਡੀ ਮਦਦ ਕਰੋ ਵੀ ਜੋ ਸਰਦਾ ਬਣਦਾ ਸਾਨੂੰ ਦਿਓ ਅਤੇ ਧੀ ਬੂਹੇ ਉਠਾਲ ਸਕੀਏ ਜੀ।
ਹੂੰ। ਹੂੰ। ਹੂੰ।
ਹਾਂਜੀ।
ਬਿਲਕੁਲ ਜੀ, ਤੁਸੀਂ ਦੇਖਿਆ ਪਰਿਵਾਰ ਦੇ ਮੁਖੀਆ ਜਿਹੜੇ ਕਿ ਸਰਦਾਰ ਸੁਖਵੰਤ ਸਿੰਘ ਉਰਫ ਪੱਪੂ, ਜਿਨ੍ਹਾਂ ਨੂੰ ਪਿੰਡ 'ਚ ਜਾਣਿਆ ਜਾਂਦਾ, ਪਿੰਡ ਰਸੂਲਪੁਰ ਜਿਹੜਾ ਕਿ ਬਟਾਲੇ ਦੇ ਨੇੜੇ ਪਿੰਡ ਆ, ਪੰਜ ਗਰਾਈਆਂ ਦੇ ਲਾਗੇ। ਅੱਜ ਤੁਹਾਡੇ ਸਾਥ ਦੀ ਲੋੜ ਹੈ ਪੰਜਾਬੀਓ, ਵੱਧ ਚੜ੍ਹ ਕੇ ਸਾਥ ਕਰਿਓ ਇਸ ਪਰਿਵਾਰ ਦਾ, ਤਾਂ ਜੋ ਕਿ ਧੀ ਜਿਹੜੀ ਆ ਆਪਣੇ ਸਹੁਰੇ ਘਰ ਜਾ ਸਕੇ। ਕਿਉਂ ਘਰ 'ਚ ਗਰੀਬੀ ਬੜੀ ਆ, ਘਰ 'ਚ ਮਾੜੇ ਹਾਲਾਤ ਬੜੇ ਨੇ। ਜਦੋਂ ਰੱਬ ਘਰ 'ਚ ਗਰੀਬੀ ਦਿੰਦਾ ਤੇ ਇਸ ਤਰ੍ਹਾਂ ਦੇ ਮਾੜੇ ਹਾਲਾਤ ਦੇ ਦੇਣ ਤੇ ਬੰਦਾ ਮਸਾਂ ਹੀ ਸਾਰੀ ਉਮਰ ਰੋਜੀ ਰੋਟੀ ਜੋਗਾ ਰਹਿ ਜਾਂਦਾ। ਇਹੋ ਕੰਮ ਸਰਦਾਰ ਸੁਖਵੰਤ ਸਿੰਘ ਦਾ ਹੋਇਆ। ਅੱਜ ਬਜ਼ੁਰਗ ਹੋ ਚੱਕ ਲਿਆ ਤੇ ਕਹਿੰਦਾ ਦਿਹਾੜੀ ਜਾਂਦਾ, ਲੋਕ ਦਿਹਾੜੀ ਵੀ ਨਹੀਂ ਕਰਾਉਂਦੇ ਵੀ ਤੁਸੀਂ ਦਿਹਾੜੀ ਵੀ ਨਹੀਂ ਕਰ ਸਕਦੇ, ਇਸ ਤਰ੍ਹਾਂ ਦੇ ਹਾਲਾਤ ਨੇ। ਦੋ ਧੀਆਂ ਸੀ, ਰਿਸ਼ਤੇਦਾਰਾਂ ਨੇ ਵਿਆਹ ਤੀਆਂ, ਤੀਜੀ ਧੀ ਦਾ ਆਨੰਦ ਕਾਰਜ ਆ ਤੇਈ ਸਤੰਬਰ ਨੂੰ। ਤੇ ਦਰਸ਼ਕੋ, ਜਿੰਨਾ ਵੱਧ ਚੜ੍ਹ ਕੇ ਤਿਲ ਫੁੱਲ ਸੇਵਾ ਕਰ ਸਕਦੇ ਹੋ ਧੀ ਦੇ ਵਿਆਹ ਵਾਸਤੇ ਜ਼ਰੂਰ ਕਰਿਓ। ਕਹਿੰਦੇ ਕੰਨਿਆਦਾਨ ਮਹਾਂਦਾਨ ਮੰਨਿਆ ਜਾਂਦਾ। ਅਹ ਭੈਣੇ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਰਿਵਾਰ ਦੀ ਸਹਿਮਤੀ ਨਾਲ ਬਣਾ ਰਹੇ ਆ, ਕਿਸੇ ਕਰਮ ਦੀ ਕਿਸੇ ਪਰਿਵਾਰ ਨੂੰ ਕੋਈ ਨਾਰਾਜ਼ਗੀ ਤਾਂ ਨਹੀਂ ਇਸ ਚੀਜ਼ ਦੀ ਹੈਗੀ?
ਨਹੀਂ ਜੀ, ਕੋਈ ਨਾਰਾਜ਼ਗੀ ਨਹੀਂ, ਆਪਣੀ ਮਰਜ਼ੀ ਨਾਲ ਬਣਵਾ ਰਹੇ ਹਾਂ। ਕਿਉਂਕਿ ਮਦਦ ਤੇ ਤੁਹਾਨੂੰ ਪਤਾ ਜਦੋਂ ਨਹੀਂ ਭੈਣ ਭਰਾ ਕਰਦੇ, ਫਿਰ ਕਿਤਿਓਂ ਤੇ ਮਦਦ ਲੈਣੀ ਆ ਉਹਨਾਂ ਨੇ, ਇਸ ਕਰਕੇ ਉਹਨਾਂ ਵੀਡੀਓ ਬਣਵਾਈ।
ਪਰ ਗੱਲ ਕਰੀਏ ਭੈਣੇ, ਸਾਡੀ ਵੀ ਮਜਬੂਰੀ ਹੋ ਜਾਂਦੀ ਹੈ ਜਦੋਂ ਸਾਨੂੰ ਇਸ ਤਰ੍ਹਾਂ ਦੇ ਪਰਿਵਾਰ ਬੁਲਾਉਂਦੇ ਨੇ, ਸਾਡੀ ਮਜਬੂਰੀ ਹੋ ਜਾਂਦੀ ਹੈ ਵੀਡੀਓ ਬਣਾਉਣੀ, ਨਹੀਂ ਤਾਂ ਸਾਡਾ ਜੀਅ ਨਹੀਂ ਕਰਦਾ। ਕਿਉਂ ਅਸੀਂ ਦੇਖਿਆ ਬੜੇ ਲੋਕ ਥੱਲੇ ਕਮੈਂਟ ਵੀ ਕਰਦੇ ਨੇ ਕਿ ਤੁਸੀਂ ਯਾਰ ਗਰੀਬਾਂ ਦਾ ਮਜ਼ਾਕ ਉਡਾਉਂਦੇ ਹੋ, ਤੁਸੀਂ ਗਰੀਬਾਂ ਦੀ ਇਸ ਤਰ੍ਹਾਂ ਵੀਡੀਓ ਬਣਾ ਬਣਾ ਕੇ ਪਾਉਂਦੇ ਹੋ। ਸਾਡੀ ਮਜਬੂਰੀ ਹੋ ਜਾਂਦੀ ਹੈ ਜਦੋਂ ਸਾਨੂੰ ਪਰਿਵਾਰ ਬੁਲਾਉਂਦਾ, ਸਾਡੇ ਕੋਲ ਨਾ ਨਹੀਂ ਹੁੰਦੀ। ਕੀ ਕਹਿਣਾ ਚਾਹੋਗੇ ਜੇ ਲੋਕਾਂ ਨੂੰ ਵੀ?
ਹਾਂਜੀ, ਇਹ ਤੇ ਵੇਖੋ ਜੇ ਇਹਨਾਂ ਦੀ ਗਰੀਬੀ ਆ ਤੇ ਉਹਨਾਂ ਨੇ ਗਰੀਬੀ ਦਾ ਕਰਕੇ ਹੀ ਅੱਗੇ ਆਏ ਆ, ਨਹੀਂ ਤੇ ਜੀਅ ਕਿਸੇ ਦਾ ਵੀ ਨਹੀਂ ਕਰਦਾ ਕਿ ਅਸੀਂ ਵੀ ਥਾਂ ਥਾਂ 'ਤੇ ਆਪਣਾ ਮਜ਼ਾਕ ਹੀ ਉਡਾਉਂਦੇ ਲੋਕ, ਕਿਉਂਕਿ ਗਰੀਬੀ ਦਾ ਕਦੀ ਵੀ ਕਿਸੇ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਉਹ ਪਰਮਾਤਮਾ ਵੱਲ ਹਰ ਵਕਤ ਧਿਆਨ ਰੱਖਣਾ ਚਾਹੀਦਾ। ਵੇਖੋ ਜੇ ਅੱਜ ਇਹਨਾਂ 'ਤੇ ਗਰੀਬੀ ਆ, ਕਦੀ ਸਾਡੇ 'ਤੇ ਵੀ ਇਹ ਟਾਈਮ ਆ ਸਕਦਾ।
ਬਿਲਕੁਲ
ਅਤੇ ਇਹਨਾਂ ਦੀ ਮਦਦ ਜਿੰਨੀ ਵੀ ਹੁੰਦੀ ਆ ਵੱਧ ਤੋਂ ਵੱਧ ਕਰੋ ਅਤੇ ਉਹ ਆਪਣੀ ਧੀ ਬੂਹੇ ਉਠਾਲ ਸਕਣ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਭੈਣ ਨੇ ਬਹੁਤ ਸੋਹਣੀ ਗੱਲਬਾਤ ਕੀਤੀ ਆ ਵੀ ਕਦੀ ਕਿਸੇ ਗਰੀਬੀ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ, ਕਿਉਂਕਿ ਪਰਮਾਤਮਾ ਦੇ ਉਸ ਰੰਗਾਂ ਦਾ ਨਹੀਂ ਪਤਾ ਰੱਬ ਕਿਹੜੇ ਰੰਗਾਂ 'ਚ ਰੱਖਦਾ ਵਾ ਤੇ ਰੱਬ ਕਦੋਂ ਗਰੀਬ ਤੋਂ ਅਮੀਰ ਬਣਾਉਣਾ ਹੈ ਤੇ ਕਦੋਂ ਅਮੀਰ ਤੋਂ ਗਰੀਬ ਬਣਾ ਦੇ। ਐਸੇ ਕਦੀ ਕਿਸੇ ਦਾ ਮਜ਼ਾਕ ਨਾ ਉਡਾਇਆ ਕਰੋ ਤੇ ਵੱਧ ਚੜ੍ਹ ਕੇ ਮਦਦ ਜ਼ਰੂਰ ਕਰਿਓ। ਅਸੀਂ ਪਰਿਵਾਰ ਦਾ ਨੰਬਰ ਵੀ ਤੁਹਾਨੂੰ ਦੇਵਾਂਗੇ, ਬੇਟੀ ਨੂੰ ਨੰਬਰ ਪੁੱਛਦੇ ਹਾਂ ਪਰਿਵਾਰ ਦਾ, ਸਿੱਧਾ ਆ ਕੇ ਪਰਿਵਾਰ ਦੀ ਮਦਦ ਕਰੋ। ਬਟਾਲੇ ਦੇ ਨੇੜੇ ਪਿੰਡ ਰਸੂਲਪੁਰ ਆ, ਪੰਜ ਗਰਾਈਆਂ ਦੇ ਲਾਗੇ।
ਸੁਖਵੰਤ ਸਿੰਘ ਪੱਪੂ ਪਿੰਡ 'ਚ ਨਾਂ ਹੈ ਇਹਨਾਂ ਦਾ ਸਰਦਾਰ ਜੀ ਦਾ, ਜਿਹੜੇ ਕਿ ਦਿਹਾੜੀ ਕਰਦੇ ਨੇ, ਤੇ ਜਦੋਂ ਮਰਜ਼ੀ ਆ ਕੇ ਤੁਸੀਂ ਪਰਿਵਾਰ ਦੀ ਮਦਦ ਕਰ ਸਕਦੇ ਹੋ। ਤੇ ਬੇਟੀ ਨੂੰ ਨੰਬਰ ਜ਼ਰੂਰ ਪੁੱਛ ਲੈਂਦੇ ਆ। ਬੇਟਾ, ਨੰਬਰ ਕੀ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਅਠੱਤਰ ਤਿੰਨ ਸੌ ਬਹੱਤਰ ਉਨਾਸੀ ਛੇ ਸੌ ਅੱਠ।
ਇੱਕ ਮਿੰਟ।
ਅਠੱਤਰ ਤਿੰਨ ਸੌ ਬਹੱਤਰ ਉਨਾਸੀ ਛੇ ਸੌ ਅੱਠ।
ਇਹ ਮੋਬਾਈਲ ਨੰਬਰ ਤੁਹਾਡਾ ਆਪਣਾ ਹੀ ਆ?
ਹਾਂਜੀ, ਪਿਤਾ ਜੀ ਦਾ ਹੈ।
ਕਿਹਨਾਂ ਦਾ?
ਪਿਤਾ ਜੀ ਦਾ।
ਪਿਤਾ ਜੀ ਦਾ। ਬਿਲਕੁਲ ਜੀ, ਪਰਿਵਾਰ ਦਾ ਤੁਹਾਨੂੰ ਨੰਬਰ ਵੀ ਦੇ ਦਿੱਤਾ ਗਿਆ ਵਾ, ਤੇ ਇਸ ਕਰਕੇ ਜਿਹਨੇ ਵੀ ਤਿਲ ਫੁੱਲ ਦੀ ਸੇਵਾ ਕਰਨੀ ਹੋਵੇ, ਪਰਿਵਾਰ ਨਾਲ ਫੋਨ ਤੇ ਰਾਬਤਾ ਕਰਕੇ ਸਿੱਧੀ ਆ ਕੇ ਪਰਿਵਾਰ ਦੀ ਮਦਦ ਕਰਿਓ, ਵਿੱਚ ਕੋਈ ਵਿਚੋਲਾ ਨਾ ਪਾਇਓ, ਕਿਉਂਕਿ ਲੋਕਾਂ ਦੀ ਮਿਹਨਤ ਕਮਾਈ ਹੁੰਦੀ ਆ। ਸਿੱਧਾ ਆ ਕੇ ਪਰਿਵਾਰ ਨੂੰ ਹੀ ਆ ਕੇ ਮਿਲੇ, ਨਾ ਕਿ ਕਿਤੇ ਗਲਤ ਜਿਹੜੀ ਆ ਵਰਤੋਂ ਹੋਵੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।